ਸਾਡਾ ਐਮਪੀ ਰਿਹਾ ਕਰੋ ਰਿਹਾ ਕਰੋ ਰਿਹਾ ਕਰੋ ਪੰਜਾਬ ਸਰਕਾਰ ਨੇ ਇਹੋ ਜਿਹੇ ਤਸਪੇਸ਼ ਕਰਨੇ ਕਿ ਇਸੇ ਪੰਜਾਬ ਚ ਤੇ ਉਹਨਾਂ ਦੇ ਆਉਣ ਨਾਲ ਅੱਗ ਲੱਗੂਗੀ ਅੱਗ ਤੇ ਤੁਸੀਂ ਲਾਈ ਹੋਈ ਆ ਨਸ਼ੇ ਨਾਲ ਨੌਜਵਾਨੇ ਮਰ ਰਹੀ ਆ ਅਫਰੋਤਾਂ ਦਿਨ ਦਿਹਾੜੇ ਉਰੀਆਂ ਕਤਲੋਗਾਰ ਹੋਈਏ ਛੁੱਟੇ ਪੁਲਿਸ ਮੁਕਾਬਲੇ ਹੋ ਰਹੇ ਆ ਜਿਹੜਾ ਭਗਵੰਤ ਮਾਨ ਤੇ ਬੀਜੇਪੀ ਜੋ ਸਾਡਾ ਧੱਕਾ ਕਰ ਰਹੀ ਆ ਜਿਹੜੇ ਇਹ ਸਾਡੇ ਯੋਧਿਆਂ ਅੰਦਰ ਡਾਕੇ ਰੱਖਿਆ ਨਾ ਪਤਾ ਵਾ ਉਹਦੀ ਸੋਚ ਨੂੰ ਕੈਦ ਕਰਨਾ ਚਾਹੁੰਦੇ ਆ ਆ ਜਿੰਨੇ ਗਰਾਊਂਡ ਦੇ ਵਿੱਚ ਯੋਧੇ ਖਲੋਤੇ ਆ ਇਹ ਕੱਲਾ ਕੱਲਾ ਭਾਈ ਅਮਰਪਾਲ ਸਿੰਘ ਆ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਇਹ ਸਰਕਾਰ ਮਰਦਾਬਾ ਮਰਦਾਬਾ ਭਾਈ ਸਾਹਿਬ ਨੂੰ ਸੰਸਦ ਤੇ ਆਉਣ ਦਾ ਬਦਾ ਟਾਈਮ ਨਹੀਂ ਦਿੱਤਾ ਰਿਹਾ ਇਹ ਸਰਕਾਰਾਂ ਕਹਿੰਦੀਆਂ ਕਿ ਇੱਥੇ ਅੱਗ ਲੱਗ ਜਾਣੀ ਹੈ ਪੰਜਾਬ 'ਚ ਤੁਸੀਂ ਵੇਖੋ ਕਿ 3 ਸਾਲ ਤੋਂ ਉਹ ਅੰਦਰ ਸੀ ਜਿਹੜੀ 3 ਸਾਲ ਤੋਂ ਪੰਜਾਬ 'ਚ ਅੱਗ ਲੱਗੀ ਉਹ ਭਗਵੰਤ ਮਾਨ ਨੂੰ ਨਹੀਂ ਦੱਸਦੀ ਸਾਡੇ ਵੱਲੋਂ ਤੇ ਇੱਕ ਸ਼ਾਂਤਮਈ ਧਰਨਾ ਦੇਣਾ ਸੀ ਇੱਥੇ ਰਣਜੀਤ ਐਵੇਨਿਊ ਤੋਂ ਚੱਲ ਕੇ ਤੇ ਅਸੀਂ ਪੀਸੀ ਦਫਤਰ ਗੁਰਮਾਰਾ ਦਾ ਜਾਬ ਕਰਦੇ ਜਾਣਾ ਸੀ ਪਰ ਪੰਜਾਬ ਪੰਜਾਬ ਦਾ ਪ੍ਰਸ਼ਾਸਨ ਖਾਸ ਕਰਕੇ ਭਗਵੰਤ ਮਾਨ ਨੇ ਇੰਨਾ ਕਿ ਬਖਲਾਇਆ ਹੋਇਆ ਭਾਈ ਸਾਹਿਬ ਦੀ ਇੱਕ ਸ਼ਖਸੀਅਤ ਤੋਂ ਤੇ ਆ ਵੇਖੋ ਇਧਰ ਦੀ ਰਦਰ ਮਰੂ ਵੀ ਉਹਨੇ ਸਾਡੇ ਅਜੇ ਇੱਥੇ ਸੰਗਤ ਨਹੀਂ ਪਹੁੰਚੀ ਜਿੰਨੀ ਪੰਜਾਬ ਪੂਰ ਸਵੇਰੇ 8 ਵਜੇ ਆ ਕੇ ਭਾਈ ਅਮਰਤਪਾਲ ਸਿੰਘ ਖਾਲਸਾ ਜਿੰਦਾਬਾਦ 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 ਵੀ ਜੇ ਬਾਕੀਆਂ ਨੂੰ ਪੈਰੋਲ ਦਿੱਤੀ ਜਾ ਸਕਦੀ ਹੈ 18 ਲੱਖ ਦੀ ਨੁਮਾਇੰਦਗੀ ਕਰ ਰਏ ਅਈ ਅਮਰਤਪਾਲ ਸਿੰਘ ਦੀ ਖਾਲਸਾ ਨੂੰ ਕਿਉਂ ਪੈਰੋਲ ਨਹੀਂ ਮਲਾਤਕਾਰੀਆਂ ਨੂੰ ਦਿੱਤੀ ਜਾ ਰਹੀ ਹੈ ਇਸੇ ਤਰ੍ਹਾਂ ਜੰਮੂ ਕਸ਼ਮੀਰ ਦੇ ਐਮਪੀ ਨੇ ਉਹਨਾਂ ਨੂੰ ਬੋਲਣ ਦੀ ਇਜਾਜ਼ਤ ਮਿਲੀ ਹੈ ਵੀ ਇਹ ਇੱਕ ਤੁਸੀਂ ਬਹੁਤ ਵੱਡਾ ਜ਼ੁਲਮ ਹੈ ਲੋਕਤੰਤਰ ਦਾ ਕਹਾਣ ਹੈ ਕੱਲੀ ਦਾਲਵਾਰਸ ਪੰਜਾਬ ਦੇ ਜਿੰਦਾਬਾਦ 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 ਇਹ ਇਹ ਜਿਹੜੀ ਚੀਜ਼ ਹੈ ਕਿ ਆਦਮ ਨੇ ਸਰਕਾਰ ਹੈ ਇਹ ਚੀਜ਼ ਹੈ ਕਿ ਇਥੰਦਾ ਹਉਆ ਕਰੇ ਤਰਕੇ ਇਹੋ ਜੇ ਬਿਆਨ ਦੇ ਕੇ ਮੇਰੇ ਖਿਆਲ ਦੇ ਕਿ ਲੋਕਾਂ ਚ ਇੱਕ ਅਦਿਸ਼ਾ ਦਾ ਮਾਹੌਲ ਪੈਦਾ ਕਰਨਾ ਚਾਹੁੰਦਾ ਇਹ ਜਿਹੜੇ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਨਮਾਇੰਦਾ ਆਪਣਾ ਚੁਣਿਆ ਸੀ ਇਹ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਵਾ ਕਿਉਂਕਿ ਉਹਨਾਂ ਦੀ ਆਵਾਜ਼ ਹੀ ਉਹਨੇ ਆਪਣੇ ਮੁੱਦੇ ਸੰਸਦ ਚ ਰੱਖਣੇ ਹਨ ਕੇ ਟੋਲੇ ਸੋ ਨਿਹਾਲ ਪੰਜਾਬ ਪੁਲਿਸ ਨੇ ਜਦੋਂ ਕੋਈ ਚੋਰ ਫੜਨਾ ਹੁੰਦਾ ਜਦੋਂ ਕੋਈ ਸਮਗਲਾ ਫੜਨਾ ਉਹਦੋਂ ਇਨਾਂ ਕੋਈ ਟਾਈਮ ਨਹੀਂ ਹੁੰਦਾ ਤੇ ਜਦੋਂ ਗੁਰੂ ਦੇ ਸਿੰਘਾਂ ਨੂੰ ਜਾਂ ਕੋਈ ਪੰਜਾਬ ਦੀ ਗੱਲ ਕਰਨ ਵਾਲੇ ਬੰਦਿਆਂ ਦੇ ਸੰਘਰਸ਼ ਵਿੱਚ ਕਰਦੇ ਆ ਉਹਨਾਂ ਨੂੰ ਰੋਕਣਾ ਹੁੰਦਾ ਉਹਦੋਂ ਹੀ ਵਿਲੇ ਹੋ ਕੇ ਆ ਜਾਂਦੇ ਆ ਵੀ ਪੰਜਾਬ ਦੇ ਐਮਪੀ ਨੂੰ ਜਿੰਨੂ ਲੋਕਾਂ ਨੇ ਜੇਲ੍ਹ ਵਿੱਚ ਬੈਠਾ ਇਨਾ ਪਿਆਰ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਲੈ ਕੇ ਉਹਨਾਂ ਦੀ ਨੁਮਾਇਦਗੀ ਕਰ ਰਿਹਾ ਹੈ ਤੇ ਕਿਉਂ ਇਹ ਲੋਕਲਾ ਅਮਰਤਪਾਲ ਨਾਲ ਤੱਕਾ ਨਹੀਂ ਜਾਂ ਸਾਡੇ ਨਾਲ ਤੱਕਾ ਨਹੀਂ ਇਹ 18 ਲੱਖ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਮੇਰਾ ਖਿਆਲਕ ਪੰਜਾਬ ਨਾਲ ਬਹੁਤ ਵੱਡੇ ਪੱਧਰ ਤੇ ਤੱਕਾ ਕਰ ਰਹੀ ਕੇਂਦਰ ਸਰਕਾਰ ਤੇ ਉਹਦੇ ਇੱਕ 파ਟ ਬਣ ਕੇ ਪੰਜਾਬ ਸਰਕਾਰ ਵੀ ਉਹਦਾ ਹਿੱਸਾ ਬਣ ਕੇ ਪੰਜਾਬ ਦੇ ਲੋਕਾਂ ਨਾਲ ਤੱਕਾ ਕਰ ਰਹੀ ਹੈ ਸਰਕਾਰਾਂ ਪੰਜਾਬ ਨੂੰ ਖਤਮ ਕਰਨਾ ਚਾਹੁੰਦੀਆਂ ਵਾ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨਾ ਚਾਹੁੰਦੀਆਂ ਵਾ ਇਸੇ ਕਰਕੇ ਉਹਨਾਂ ਨੂੰ ਇਹ ਰਾਸ ਨਹੀਂ ਆਇਆ ਵੀ ਜਿਹੜੇ ਨੌਜਵਾਨ ਸੀ ਉਹ ਨਸ਼ਾ ਛੱਡ ਕੇ ਗੁਰੂ ਦੇ ਲੜ ਲੱਗਦੇ ਹੀ ਇਸੇ ਕਰਕੇ ਇਹਨਾਂ ਨੂੰ ਇਹ ਰਾਸ ਨਹੀਂ ਆਇਆ ਇਹ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਆ ਅੱਜ ਦੀ ਡੇਟ ਦੇ ਵਿੱਚ ਇੱਕੋ ਕਹਿੰਦੇ ਆ ਪੰਜਾਬ ਸਰਕਾਰ ਨੇ ਉੱਤੇ ਗੱਲ ਕੀਤੀ ਹੈ ਕਿ ਭਾਈ ਅਮਰਪਾਲ ਸਿੰਘ ਦੇ ਬੋਲਣਾਂ ਤੋਂ ਅੱਗ ਲੱਗ ਜੇਗੀ ਔਰ 1947 ਤੋਂ ਬਾਅਦ ਲਗਾਤਾਰ ਪੰਜਾਬ ਦੇ ਨਾਲ ਧੱਕਾ ਹੋ ਰਿਹਾ ਏ ਉਸ ਸੱਚ ਦਾ ਦਰ ਹੈ ਔਰ ਸੱਚ ਦਾ ਜਿਹੜਾ ਰਹਬਰ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਹੈ ਉਹਨੇ ਸੱਚ ਬੋਲਣਾ ਹੈ ਸੱਚ ਦੇ ਵਿੱਚ ਇਨਾ ਦਮ ਹੈ ਉਹ ਕਹਿੰਦੇ ਨੇ ਪੰਜਾਂ ਦਰਿਆਵਾਂ ਨੂੰ ਅੱਗ ਲੱਗ ਜਾਏਗੀ ਆਪਾਂ ਜਰਾ ਸਿਕਾਤ ਆਪ ਕੀ ਆ ਗਏ ਇਹ ਮੇਰੇ ਖਿਆਲ ਹੈ ਕਿ ਸਾਨੂੰ ਉਹ ਰੋਸ ਪ੍ਰਦਰਸ਼ਨ ਕਰਨ ਲਈ ਜਾਇ ਹੋ ਜੇ ਫਲਾ ਮਜਬੂਰ ਕੀਤਾ ਜਾ ਰਿਹਾ ਕਿਉਂਕਿ ਅਸਲ ਤੇ ਸੋਚਦੇ ਸਿੱਖ ਨੂਨ ਦੇ ਤਰ੍ਹਾਂ ਤੇ ਕਾਨੂੰਨ ਦਾ ਸਾਰਾ ਲਿਆ ਕਿ ਸ਼ਾਇਦ ਸਾਨੂੰ ਉਥੋਂ ਜੋ ਉਹਨਾਂ ਦਾ ਇੱਕ ਐਮਪੀ ਚੁਣੇ ਹੋਏ ਆ ਜੀ ਦਾ ਫਰਜ ਹੈ ਆਪਣੇ ਲੋਕਾਂ ਪ੍ਰਤੀ ਉਹਨਾਂ ਦੀ ਉਹਨਾਂ ਦੀ ਜਵਾਬ ਦੇਈਆ ਕਿ ਉਹ ਆਪਣੇ ਲੋਕਾਂ ਦੀ ਜਿਹੜੀ ਗੱਲ ਪਾਰਲੀਮੈਂਟ ਚ ਰੱਖਣ ਜੋ ਪੰਜਾਬ ਦਾ ਦੁੱਖ ਦਰਦ ਆ ਫਰੂਰ ਸਾਹਿਬ ਦੀ ਹਲਕੇ ਦੀ ਡਿਵੈਲਪਮੈਂਟ ਦਾ ਨਸ਼ਿਆਂ ਦਾ ਮੁੱਦਾ ਬਾ ਜੋ ਇਥੇ ਦਿਨ ਦਿਹਾੜੇ ਕਤਲ ਹੋ ਰਹੇ ਆ ਫਰੋਟੀਆਂ ਲੀਆਂ ਜਾ ਰਹੀਆਂ ਲੋਕ ਤਰਾ ਤਰਾ ਕਰ ਰਹੇ ਆ ਉਹ ਸਾਰੀਆਂ ਗੱਲਾਂ ਉੱਥੇ ਰੱਖਣ ਵਾਸਤੇ ਉਹ ਜਿਹੜਾ ਉਹਨਾਂ ਨੇ ਸਮਾਂ ਮੰਗਿਆ ਉਹ ਨਾ ਦਿੱਤਾ ਜਾਣਾ ਜਾਂ ਪੰਜਾਬ ਸਰਕਾਰ ਨੇ ਇਹੋ ਜੇ ਤਸਪੇਸ਼ ਕਰਨੇ ਕਿ ਇੱਥੇ ਪੰਜਾਬ ਚ ਉਹਨਾਂ ਦੇ ਆਉਣ ਨਾਲ ਅੱਗ ਲੱਗ ਜੂ ਅੱਗ ਲੱਗ ਜੂਗੀ ਅੱਗ ਤੇ ਤੁਸੀਂ ਲਈ ਹੋਈ ਹੈ ਨਸ਼ਿਆਂ ਨਾਲ ਨੌਜਵਾਨੇ ਮਰ ਰਹੀ ਆ ਫਰੋਦੀਆਂ ਦਿਨ ਦਿਹਾੜੇ ਬੁਰੀਆਂ ਕਤਲੋਗਾਰ ਧਰ ਰਹੀ ਹੈ ਝੂਠੇ ਪੁਲਿਸ ਮੁਕਾਬਲੇ ਹੋ ਰਹੇ ਆ ਤੇ ਇਹ ਅੱਗ ਤੇ ਮੇਰੇ ਖਿਆਲ ਸਰਕਾਰ ਅਮਰਤਪਾਲ ਦੇ ਆਉਣ ਨਾਲ ਅੱਗ ਬੁਝਣੀ ਆ ਹੈ ਇਹ ਇਹ ਜਿਹੜੀ ਚੀਜ਼ ਹੈ ਕਿ ਆਗ ਨੂੰ ਇਹ ਸਰਕਾਰ ਹੈ ਇਹ ਚੀਜ਼ ਹੈ ਕਿ ਧੰਦਾ ਹਉਗਾ ਕਰੇ ਤਰਕੇ ਇਹੋ ਜਿਹੇ ਬਿਆਨ ਦੇ ਕੇ ਮੇਰੇ ਖਿਆਲ ਕਿ ਲੋਕਾਂ ਚ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕਰਨਾ ਚਾਹੁੰਦੇ ਹੈ ਸਰ ਕੇਂਦਰ ਸਰਕਾਰ ਦੀ ਮਨਸ਼ਾ ਕੀ ਲੱਗ ਰਹੀ ਹੈ ਪੰਜਾਬੀਆ ਪ੍ਰਤੀ ਜਾਂ ਪੰਜਾਬ ਪ੍ਰਤੀ ਜਾਂ ਭਾਈ ਅਬ ਮੇਰਾ ਖਿਆਲ ਹੈ ਕਿ ਕੇਂਦਰ ਸਰਕਾਰ ਦੀ ਮਨਸ਼ਾ ਤੇ ਸ਼ੁਰੂ ਤੋਂ ਹੀ ਪੰਜਾਬ ਪ੍ਰਤੀ ਮਾੜੀ ਰਹੀ ਹੈ ਕਿ ਪੰਜਾਬ ਦੇ ਜੋ ਪੰਜਾਬ ਨਾਲ ਹੋਇਆ ਪੰਜਾਬ ਨੂੰ ਬੋਲੀ ਦੇ ਆਧਾਰ ਤੇ ਤੋਂ ਬੜਾ ਅਸ਼ੰਰਸ਼ ਕਰਕੇ ਸੂਬਾ ਬਣਾਉਣਾ ਪਿਆ ਉਦੋਂ ਬਾਅਦ ਚ ਪੰਜਾਬ ਦੇ ਜਿਹੜੀ ਰਾਜਧਾਨੀਆਂ ਉਹ ਪੰਜਾਬ ਨੂੰ ਨਾ ਦੇਣੀ ਤੇ ਉੱਤੇ ਸੈਂਟਰ ਦਾ ਕਬਜ਼ਾ ਹੋਣਾ ਪੰਜਾਬ ਦੇ ਪਾਣੀਆਂ ਦਾ ਕੰਟਰੋਲ ਸੈਂਟਰ ਕੋਲ ਹੋਣਾ ਜਾਂ ਉਹਦਾ ਪੰਜਾਬ ਕੋਲੋਂ ਜਿਹੜੇ ਬਣਦਾ ਥੋੜੀ ਬਹੁਤੀ ਹੈਗੀ ਸੀ ਦਾਅਵੇਦਾਰੀ ਉਹ ਵੀ ਖੋ ਲੈਣੀ ਤੇ ਪੰਜਾਬ ਦੀ ਮਨਸਾ ਕੇਂਦਰ ਦੀ ਮਨਸਾ ਤੇ ਪੰਜਾਬ ਪਰ ਕਦੀ ਵੀ ਸਿਰਦ ਨਹੀਂ ਰਹੀ ਇਸ ਕਰਕੇ ਮੇਰਾ ਖਿਆਲ ਕਿ ਪੰਜਾਬ ਨਾਲ ਬਹੁਤ ਵੱਡੇ ਪੱਧਰ ਤੇ ਧੱਕਾ ਕਰ ਰਹੀ ਕੇਂਦਰ ਸਰਕਾਰ ਤੇ ਉਹਦੇ ਇੱਕ 파ਟ ਬਣ ਕੇ ਪੰਜਾਬ ਸਰਕਾਰ ਵੀ ਉਹਦਾ ਹਿੱਸਾ ਬਣ ਕੇ ਪੰਜਾਬ ਦੇ ਲੋਕਾਂ ਨਾਲ ਧੱਕਾ ਕਰ ਰਹੀ ਨੇ ਦੇ ਬੰਦੂ ਹੱਕ ਚਾਏ ਨੇ ਮੇਰਾ ਖਿਆਲ ਹੈ ਕਿ ਖਾਲੀ ਬਿਆਨ ਦੇਣ ਨਾਲ ਲਈ ਇੱਕ ਪਾਸੇ ਸੈਂਟਰ ਗਵਰਨਮੈਂਟ ਦੇ ਜਿਹੜੇ ਵਕੀਲ ਆ ਉਹ ਇਸ ਚੀਜ਼ ਦਾ ਵਿਰੋਧ ਕਰ ਰਿਹਾ ਹੈ ਹਾਂ ਤੇ ਇਹ ਮੇਰਾ ਖਿਆਲ ਪੰਜਾਬ ਤੇ ਕੇਂਦਰ ਸਰਕਾਰ ਰਲ ਕੇ ਹੀ ਇਹ ਸਾਰਾ ਕੁਝ ਕੀਤਾ ਜਾ ਰਿਹਾ ਮੇਰਾ ਖਿਆਲ ਹੈ ਕੋਈ ਠੀਕ ਹੈ ਕੋ ਉਹਨਾਂ ਦੇ ਬਿਆਨ ਜੇ ਅਸੀਂ ਠੀਕ ਹੈ ਕਿ ਪੰਜਾਬ ਪਰ ਅਸੀਂ ਜੇ ਉਹਨਾਂ ਦੀ ਕੋਈ ਚੰਗੀ ਗੱਲ ਹੈ ਤੇ ਉਹਦਾ ਸਵਾਗਤ ਵੀ ਕੀਤਾ ਜਾਣਾ ਚਾਹੀਦਾ ਪਰ ਜੋ ਸਿਰਦੇ ਆ ਤੇ ਆਪਣੀ ਸਰਕਾਰ ਨੂੰ ਕਹਿਣ ਕਿ ਉਹ ਉਹਨਾਂ ਨੂੰ ਮੇਰਾ ਖਿਆਲ ਹੈ ਕੇਂਦਰ ਸਰਕਾਰ ਦੇ ਸਾਹਮਣੇ ਤੇ ਪੰਜਾਬ ਸਰਕਾਰ ਵੀ ਨਹੀਂ ਰੋਕ ਸਕਦੀ ਤੇ ਜੇ ਉਹ ਕਹਿਣ ਬਿਆਨ ਠੀਕ ਹੈ ਕਿ ਅਸੀਂ ਉਹ ਦਿੱਲੀ ਆਉਣਾ ਉਹਨਾਂ ਨੇ ਪਾਰਲੀਮੈਂਟ ਚ ਗੱਲ ਕਰਨੀ ਹੈ ਤੋ ਉਹਦੇ ਨਾਲ ਪੰਜਾਬ ਨੂੰ ਕੁਝ ਨੁਕਸਾਨ ਹੀ ਹੋ ਸਕਦਾ ਇਸ ਕਰਕੇ ਉਹ ਫਿਰ ਜਿੰਮੇਵਾਰੀ ਲੈ ਕੇ ਉਹਨਾਂ ਨੂੰ ਉੱਥੇ ਸਮਝਦੇ ਆ ਲੱਗਦਾ ਕਿ ਜਦੋਂ ਤੁਸੀਂ ਐਨਐਸਏ ਭਾਈ ਸਾਹਿਬ ਦੇ ਉੱਪਰ ਲੱਗੀ ਆ ਤੰਦੂਰ ਸਾਹਿਬ ਲਵਾਰਸ ਹੋ ਗਏ ਹਾਲੇ ਕੰਮ ਨਹੀਂ ਹੋਇਆ ਕਲੂਰ ਸਾਹਿਬ ਦਾ ਹਜੇ ਤੱਕ ਨਹੀਂ ਮੇਰਾ ਖਿਆਲ ਐਨਐਸਏ ਤੇ ਸਕੂਲ ਪਹਿਲਾਂ ਹੀ ਲੱਗੀ ਸੀ ਉਦੋਂ ਬਾਅਦ ਚ ਠੀਕ ਹੈ ਕਸ਼ੂਰ ਸਾਹਿਬ ਦੇ ਲੋਕਾਂ ਨੇ ਸੋਚਿਆ ਕਿ ਸਾਡਾ ਫਰਜ ਬਣਦਾ ਕਿ ਜੋ ਅਮਰਸਪਾਲ ਨੇ ਕੰਮ ਕੀਤਾ ਨਸ਼ਿਆਂ ਦੇ ਖਿਲਾਫ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਤੇ ਉਹਨਾਂ ਨੇ ਉਹਨਾਂ ਦਾ ਬਹੁਤ ਵੱਡੇ ਪੱਧਰ ਤੇ ਉਹਨਾਂ ਦਾ ਸਾਥ ਦਿੱਤਾ ਪਰ ਮੇਰਾ ਖਿਆਲ ਹੈ ਕਿ ਲੋਕਾਂ ਦੀ ਜਿਹੜੀ ਲੋਕਤੰਤਰ ਦੇ ਦੇਸ਼ ਨੂੰ ਕਿਹਾ ਜਾਂਦਾ ਪਰ ਰੋਕਤੰਤਰ ਨਹੀਂ ਮੇਰੇ ਖਿਆਲ ਰਾਜਤੰਤਰ ਆ ਤਾਂ ਕੇ ਨਾ ਇੱਥੇ ਰਾਜ ਕੀਤਾ ਜਾਂਦਾ ਰਿਹਾ ਲੋਕਾਂ ਦੀ ਤਾਂ ਗੱਲ ਸੁਣੀ ਨਹੀਂ ਜਾ ਰਹੀ ਲੋਕਾਂ ਨੇ 4 ਲੱਖ ਵੋਟਾਂ ਪਾ ਕੇ ਕਿਹਾ ਕਿ ਸਾਡਾ ਐਮਪੀ ਸਾਡੀ ਗੱਲ ਕਰੂਗਾ ਸਾਡੇ ਮਸਲੇ ਚੁੱਕੂਗਾ ਤੇ ਉਹ ਚੀਜ਼ ਨੂੰ ਤੁਸੀਂ ਉਹ ਇੱਕ ਐਮਪੀ ਨੂੰ ਪਹਿਲੀ ਗੱਲ ਤਾਂ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕਰਨਾ ਚਾਹੀਦਾ ਜਿਉਂ ਇੰਨੇ ਵੱਡੇ ਲੋਕਾਂ ਦਾ ਫਤਵਾ ਸੀ ਜੇ ਉਹ ਤੋਂ ਬਾਅਦ ਚ ਉਹਨੂੰ ਰਿਹਾ ਨਹੀਂ ਕੀਤਾ ਜਾ ਸਕਦਾ ਤੇ ਉਹਨਾਂ ਦੇ ਹੱਕ ਦੀ ਗੱਲ ਜਿਹੜੀ ਆ ਉਹ ਜਿੰਨ ਪਾਰਲੀਮੈਂਟ ਦਾ ਮੈਂਬਰ ਬਣਿਆ ਤੇ ਪਾਰਲੀਮੈਂਟ ਚ ਉਹਨੂੰ ਜਾਣ ਤੋਂ ਰੋਕਣਾ ਮੇਰੇ ਖਿਆਲੇ ਕਿ ਮਨੁੱਖੀ ਅਧਿਕਾਰਾਂ ਦਾ ਲੋਕਤੰਤਰ ਦਾ ਸਾਰੀਆਂ ਚੀਜ਼ਾਂ ਦਾ ਬਹੁਤ ਵੱਡਾ ਘਾਣਾ ਹੈ ਅੱਜ ਤੱਕ ਹੀ ਪ੍ਰੋਗਰਾਮ ਸਿਟ ਲਿਖਿਆ ਗਿਆ ਸੀ ਕਿਉਂਕਿ ਸਿੰਘ ਤੁਹਾਡੇ ਘਟ ਲੱਗ ਰਹੇ ਨੇ ਪੰਜਾਬ ਉਸ ਜਾਲ ਲੱਗ ਰਹੀ ਹੈ ਨਹੀਂ ਸਿੰਘ ਵੀ ਸਾਡੇ ਆ ਰਹੇ ਆ ਸਿੰਘ ਵੀ ਸਾਡੇ ਬਹੁਤ ਹੋਣਗੇ ਪਰ ਮੇਰੇ ਖਿਆਲ ਹੈ ਕਿ ਇੱਕ ਇੱਕ ਪੰਜਾਬ ਨੂੰ دہشت ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਹੈ ਕਿ ਲੋਕ ਜਿਹੜੇ ਆ ਲੋਕਾਂ ਚ ਇੱਕ ਡਰ ਦਾ ਮਾਹੌਲ ਪੈਦਾ ਕਰਕੇ ਅਸੀਂ ਆਪਣੀ ਮਨਮਰਜ਼ੀ ਕਰ ਸਕੀਏ ਲੋਕਾਂ ਦੀ ਕੋਈ ਆਵਾਜ਼ ਨੂੰ ਦਬਾ ਸਕੀਏ ਇਹ ਇਹੋ ਜਿਹੀ ਚੀਜ਼ ਇਹ ਕੀਤੀ ਜਾ ਰਹੀ ਹੈ ਤਾਂ دہشت ਸਰਕਾਰ ਵੱਲੋਂ ਇੱਕ دہشت ਪੈਦਾ ਕੀਤਾ ਕਰਨ ਦੀ ਕੋਸ਼ਿਸ਼ ਪ੍ਰੋਗਰਾਮ ਕੀ ਡਿਫੀ ਲਿਖਿਆ ਗਿਆ ਹੈ ਤੁਹਾਡੇ ਪ੍ਰੋਗਰਾਮ ਤੇ ਅਸੀਂ ਸ਼ਾਂਤ ਆਪੇ ਇਹ ਚੀਜ਼ ਹੈ ਕਿ ਆਪਣਾ ਅਸੀਂ ਰੋਸ ਪ੍ਰਗਟ ਕਰਾਂਗੇ ਕਿ ਜੋ ਸਾਡੇ ਇੱਕ ਐਮਪੀ ਦੇ ਹੱਕ ਆ ਜਾਂ ਪੰਜਾਬ ਨਾਲ ਲੋ ਧੱਕਾ ਹੋ ਰਿਹਾ ਉਹਦੇ ਉਹਦੇ ਖਿਲਾਫ ਹੀ ਅਸੀਂ ਇੱਕ ਮੈਮੋਰੰਡਮ ਦੇਣਾ ਉਹਨਾਂ ਨੂੰ ਉੱਤੇ ਹੋਰ ਹੋਰ ਤੇ ਸਾਡਾ ਕੋਈ ਇਦਾਂ ਦਾ ਕੋਈ ਮਕਸਦ ਨਹੀਂ ਹੈ ਅੱਜ ਅਸੀਂ ਰੋਸ ਪ੍ਰਦਰਸ਼ਨ ਕੀਤਾ ਜਾਣਾ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜੀ ਵੀ ਰੋਸ ਜਿਹੜਾ ਮਾਰਚ ਆ ਇਸ ਕਰਕੇ ਕੀਤਾ ਗਿਆ ਕਿ ਉਹਨੂੰ ਭਾਈ ਸਾਹਿਬ ਨੂੰ ਸੰਸਦ 'ਚ ਆਉਣ ਦਾ ਬੱਧਾ ਟਾਈਮ ਨਹੀਂ ਦਿੱਤਾ ਰਿਹਾ ਇਹ ਸਰਕਾਰਾਂ ਕਹਿੰਦੀਆਂ ਕਿ ਇੱਥੇ ਅੱਗ ਲੱਗ ਜਾਣੀ ਹੈ ਪੰਜਾਬ 'ਚ ਤੁਸੀਂ ਵੇਖੋ ਕਿ 3 ਸਾਲ ਤੋਂ ਉਹ ਅੰਦਰ ਸੀ ਜਿਹੜੀ 3 ਸਾਲ ਤੋਂ ਪੰਜਾਬ 'ਚ ਅੱਗ ਲੱਗੀ ਹੋ ਉਹ ਤਾਂ ਕੋਈ ਦਮਾਨੂ ਨਹੀਂ ਜਸਦੀ ਦਿਨੇ ਦਿਹਾੜੇ ਕਾਊਂਟਰ ਹੋਣਦੇ ਆ ਦਿਨੇ ਦਿਹਾੜੇ ਫਰਗੋਤਿਆਂ ਲੋਕਾਂ ਕੋ ਮੰਗੀਆਂ ਜਾਣਦੀਆਂ ਦਿਨ ਦਿਹਾੜੇ ਕਤਲ ਹੋਣ ਦੇ ਲੋਕ ਨਸ਼ਿਆਂ ਨਾਲ ਮਰਦੇ ਇਹ ਅੱਗ ਨਹੀਂ ਭਗਵਾਨ ਜੀ ਨੂੰ ਦੇਖਦੀ ਜਿਹੜੀ 3 ਸਾਲ ਤੋਂ ਲੱਗੀ ਉਹ ਤੇ 3 ਸਾਲ ਤੋਂ ਅੰਦਰ ਸੀ ਤਾਂ ਹੁਣ ਇਹ ਅੱਗ ਬੁਝਾਉਂਦੇ ਕਿਉਂ ਨਹੀਂ ਇਹ ਜਿਹੜੇ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਨਮਾਇੰਦਾ ਆਪਣਾ ਚੁਣਿਆ ਸੀ ਇਹ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਵਾ ਕਿਉਂਕਿ ਉਹਨਾਂ ਦੀ ਆਵਾਜ਼ ਹੀ ਉਹਨੇ ਆਪਣੇ ਮੁੱਦੇ ਸੰਸਦ 'ਚ ਰੱਖਣੇ ਹਨ ਕਿ ਉਹਨਾਂ ਦੀ ਲੋਕਾਂ ਦੀ ਆਵਾਜ਼ ਨੂੰ ਕੀ ਕਾਨੂੰਨ ਆਈ ਕਿ ਸਭਾ ਤੇ ਇੱਕੋ ਜਿਹਾ ਨਹੀਂ ਆ ਇਹ ਇਹ ਦੇ ਕਰਕੇ ਜਿਹੜੀ ਉਹਨਾਂ ਦੇ ਕੋਲ ਸਾਹਿਬ ਦੇ ਹਲਕੇ ਦੀ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ। ਕੇਂਦਰ ਸਰਕਾਰ ਦੀ ਵੰਸ਼ਾ ਕੀ ਲੱਗ ਰਹੀ ਪੰਜਾਬ ਪ੍ਰਤੀ ਭਾਈ ਅਮਰਤਪਾਲ। ਉਹ ਤਾਂਾਨੂੰ ਪਤਾ ਲੱਗ ਹੀ ਨਹੀਂ ਇੰਡੀਆ ਵੀ ਉਹ ਕੋਈ ਵੀ ਪੰਜਾਬ ਚ ਉਹਨਾਂ ਦੀ ਵਾਅਸ ਤੱਕ ਨਹੀਂ ਪੰਜਾਬ ਚ ਆਉਂਦੇ ਨੇ ਤੇ ਜੇ ਆਵਾਜ਼ ਨਾ ਉਹਨਾਂ ਦੀ ਨਗ ਲੱਗ ਸਕਦੀ ਤੇ ਜਦੋਂ ਬਾਹਰ ਆ ਉਹ ਦਿਨ ਕੀ ਹੋਊਗਾ। ਲੈ ਤਾਂ ਭਈ ਇਹ ਪੋਪਲ ਸਿੰਤ ਨੂੰ ਨਸ਼ੀਦਾ ਮੁੱਦਾ ਚੁੱਕਿਆ ਕਿ ਸਰਕਾਰ ਨੂੰ ਚੀਜ਼ਾਂ ਰਾਸ ਨੂੰ ਸਰਕਾਰਾਂ ਪੰਜਾਬ ਨੂੰ ਖਤਮ ਕਰਨਾ ਚਾਹੁੰਦੀਆਂ ਵਾ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨਾ ਚਾਹੁੰਦੀਆਂ ਵਾ ਇਸੇ ਕਰਕੇ ਉਹਨਾਂ ਨੂੰ ਇਹ ਰਾਸ ਨਹੀਂ ਆਇਆ ਵੀ ਜਿਹੜੇ ਨੌਜਵਾਨ ਸੀ ਉਹ ਨਸ਼ਾ ਛੱਡ ਕੇ ਗੁਰੂ ਦੇ ਨਾਲ ਲੱਗਦੇ ਇਸੇ ਕਰਕੇ ਇਹਨਾਂ ਨੂੰ ਇਹ ਰਾਸ ਨਹੀਂ ਆਇਆ ਇਹ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਆ ਸੰਗਤ ਦੇ ਘੱਟ ਲੱਗ ਰਹੇ ਪੰਜਾਬ ਪੂਸਤ ਦੇ ਮੁਲਾਜ਼ਮ ਜੱਦ ਲੱਗ ਰਹੇ ਬਸ ਕੋਈ ਨਹੀਂ ਸੰਗਤ ਬਹੁਤ ਆਣੀ ਆਉਣ ਲਈ ਜਾਂ ਸੰਗਤ ਦੂਰੋਂ ਦੂਰੋਂ ਆਉਣ ਲਈ ਕੁਝ ਲੇਟ ਹੋ ਗਈ ਸੰਗਤ ਬਹੁਤ ਆ ਜਾਈਏ ਕੋਈ ਸੀ ਤਾਂ ਕੀ ਮੰਗ ਰਹੀਗਾ ਵੀ ਛੱਡੇ ਮਾੰਗੇ ਹੋਈ ਯਹੀ ਰੱਖਣੀ ਹੈ ਕਿ ਉਹਨਾਂ ਸੰਸਦ 'ਚ ਬੋਲਣ ਦਾ ਮੌਕਾ ਦਿੱਤਾ ਜਾਵੇ ਉਹਨਾਂ ਨੂੰ ਆਪਣੇ ਜਿਹੜੇ ਹਲਕਾ ਦੂਸਰਬ ਦੇ ਹਲਕਿਆਂ ਦੇ ਉਹਨਾਂ ਦੇ ਮੁੱਦੇ ਰੱਖੇ ਜਾਣ। ਕਮਨੀਤ ਤੁਹਾਡੇ ਹੱਕ 'ਚ ਬੋਲਦੇ ਨਜ਼ਰ ਆ ਰਹੇ ਨੇ ਕਿ ਮੁੱਦਿਆਂ ਦੀ ਗੱਲ ਕਰਨਗੇ ਧਾਰਮਿਕ ਜੋ ਵਿਅਕਤੀਆਂ ਪੰਜਾਬ ਚੋਰੀਆਂ ਜਯਮਰਤਪਨ ਨੂੰ ਬੋਲਣ ਦਾ ਤੇ ਫੇਰ ਦਿੱਤਾ ਜਾਵੇ ਇਜਾਜ਼ਤ ਦਿੱਤੀ ਜਾਵੇ ਵੀ ਫੇਰ ਉਹ ਮੁੱਦਾ ਚੁੱਕ ਸਕਦੇ ਹਾਂ। ਹਾਂਜੀ ਫੇਰ ਹੀ ਜੇ ਸੰਸਦ 'ਚ ਉਹਨਾਂ ਨੂੰ ਬੋਲਣ ਦੀ ਹਵਾ ਦਿੱਤਾ ਜਾਵੇ ਮੌਕਾ ਤਾਂ ਫੇਰ ਹੀ ਉਹ ਆਪਣੇ ਜਿਹੜੇ ਖਡੂਰ ਸਾਹਿਬ ਹਲਕੇ ਦੇ ਮੁੱਦੇ ਜਿਹੜੇ ਪੰਜਾਬ ਦੇ ਵੀ ਸਾਰੇ ਮੁੱਦੇ ਜੋ ਰੱਖ ਸਕਦੇ ਆ ਸੰਸਦ ਜੀ ਅੱਜ ਤੋਂ ਬਾਅਦ ਤੇ ਠੜੀ ਸੁਣਵਾਈ ਨਹੀਂ ਹੁੰਦੀ ਅਗਲਾ ਸੰਘਰਸ਼ ਸਿੱਖਾ ਹੋ ਸਕਦਾ ਸਿੱਖਾ ਹੀ ਕਰਾਂਗੇ ਹੁਣੇ ਹੀ ਬੈਠਣਾ ਚੁੱਪ ਕਰਕੇ 3 ਸਾਲ ਹੋ ਗਏ ਬਹੁਤ ਇਹਨਾਂ ਦੇ ਮੂੰਹ ਹਲ ਵਿੰਦੇ ਆ ਤੇ ਹੁਣ ਅਸੀਂ ਗਾੜੀ ਹੋਰ ਸਿੱਖਾ ਸੰਰਸ਼ਦੀ ਜਿਹੜੀ ਉਹ ਦਵਾਂਗੇ ਆਵਾਜ਼ ਵਾਈਗੁਰ ਜੀ ਕਾ ਖਾਲਸਾ ਵਾਈਗੁਰ ਜੀ ਫਤਿਹ ਸਿੰਘ ਆਪਣਾ ਨਾਮ ਦੱਸੋ ਮੇਰਾ ਨਾਮ ਮਨਦੀਪ ਸਿੰਘ ਆ ਅੰਮ੍ਰਿਤਸਰ ਤੋਂ ਜ਼ਰੂਰ ਮੈਂ ਕਿਹੜਾ ਚੌਕ ਹੈ ਜੋ ਕੀ ਪ੍ਰੋਗਰਾਮ ਤਾਂ ਟੈਲ ਨਹੀਂ ਕੀਤਾ ਸਾਡੇ ਵੱਲੋਂ ਤੇ ਇੱਕ ਸ਼ਾਂਤਮਈ ਧਰਨਾ ਦੇਣਾ ਸੀ ਇੱਥੇ ਰਣਜੀਤ ਐਵੇਨਿਊ ਤੋਂ ਚੱਲ ਕੇ ਤੇ ਅਸੀਂ ਡੀਸੀ ਦਫ਼ਤਰ ਗੁਰਮਾਰਾ ਦਾ ਜਾਬ ਕਰਦੇ ਜਾਣਾ ਸੀ ਪਰ ਪੰਜਾਬ ਪੁਲ ਪੰਜਾਬ ਦਾ ਪ੍ਰਸ਼ਾਸਨ ਖਾਸ ਕਰਕੇ ਭਗਵੰਤ ਮਾਨ ਨੇ ਇੰਨਾ ਕਿ ਬਖਲਾਇਆ ਹੋਇਆ ਭਾਈ ਸਾਹਿਬ ਦੀ ਇੱਕ ਸ਼ਖਸੀਅਤ ਤੋਂ ਤੇ ਆਹ ਵੇਖੋ ਇੱਧਰ ਧੀਰਦਰ ਮਰੋ ਕਿ ਉਹਨੇ ਸਾਡੇ ਅੱਜ ਇੱਥੇ ਸੰਗਤ ਨਹੀਂ ਪਹੁੰਚੀ ਜਿੰਨੀ ਪੰਜਾਬ ਪੁਲ ਸਵੇਰੇ 8 ਵਜੇ ਹੀ ਆ ਕੇ ਆ ਗਿਆ ਇਹ ਪੰਜਾਬ ਪੁਲਿਸ ਨੇ ਜਦੋਂ ਕੋਈ ਚੋਰ ਫੜਨਾ ਹੁੰਦਾ ਜਦੋਂ ਕੋਈ ਸਮਗਲਾ ਫੜਨਾ ਉਹਦੋਂ ਇਹਨਾਂ ਕੋਈ ਟਾਈਮ ਨਹੀਂ ਹੁੰਦਾ ਤੇ ਜਦੋਂ ਗੁਰੂ ਦੇ ਸਿੰਘਾਂ ਨੂੰ ਜਾਂ ਕੋਈ ਪੰਜਾਬ ਦੀ ਗੱਲ ਕਰਨ ਵਾਲੇ ਬੰਦਿਆ ਦੇ ਸੰਘਰਸ਼ ਵਿੱਚ ਕਰਦੇ ਆ ਉਹਨਾਂ ਨੂੰ ਰੋਕਣਾ ਹੁੰਦਾ ਉਹਦੋਂ ਇਹ ਵੇਲੇ ਹੋ ਕੇ ਆ ਜਾਂਦੇ ਆ ਅੱਜ ਦੀ ਡੇਟ ਦੇ ਵਿੱਚ ਇੱਕੋ ਕਹਿੰਦੇ ਆ ਪੰਜਾਬ ਸਰਕਾਰ ਨੇ ਉੱਥੇ ਗੱਲ ਕੀਤੀ ਹੈ ਕਿ ਭਾਈ ਅਮਰਤਪਾਲ ਸਿੰਘ ਦੇ ਬੋਲਾਂ ਤੋਂ ਅੱਗ ਲੱਗ ਜੇਗੀ ਦਿਨੇ ਦੀਆਂ ਢੜੇ ਫਰੋਤੀਆਂ ਮੰਗੀਆਂ ਜਾਂਆਂ ਦੀਆਂ ਸਾਡੇ ਜੰਡਿਆਲੇ ਦੇ ਵਿੱਚ ਆਮ ਦੁਕਾਨਦਾਰ ਨੂੰ ਦੁਕਾਨ ਖੁੱਲਣ ਦਾ 6 ਵਜੇ ਤੋਂ ਬਾਅਦ ਹੱਕ ਨਹੀਂ ਹੈਗਾ ਕਿਉਂਕਿ ਉਹ ਦਿਨ ਦਿਹਾੜੀ ਲੁੱਟ ਕੇ ਲੈ ਜਾਂਦੇ ਆ ਉਦੋਂ ਭਗਵੰਤ ਮਾ ਸੁੱਤਾ ਵਾ ਜੇ ਕਾਰਨ ਕੀ ਆ ਕਿ ਭਾਈ ਅਮਰਤਪਾਲ ਸਿੰਘ ਨੇ ਨੌਜਵਾਨੀ ਨੂੰ ਨਸ਼ਾ ਛਡਾਇਆ ਸੀ ਗੁਰੂ ਦੇ ਨਾਲ ਲਾਇਆ ਸੀ ਉਹ ਤੋਂ ਹੀ ਘਬराई ਹੋਈ ਹੈ ਦਿੱਲੀ ਸਰਕਾਰ ਤੇ ਪੰਜਾਬ ਸਰਕਾਰ ਰਲ ਕੇ ਕੰਮ ਕਰਦੇ ਪਏ ਆ ਕਿਉਂਕਿ ਨੌਜਵਾਨਾਂ ਦੀ ਵਾਚਕਣ ਵਾਲਾ ਜਿਹੜਾ ਕੋਈ ਅੱਗੇ ਆਊਗਾ ਉਹਦੇ ਨਾਲ ਇਹੀ ਹੁੰਦਾ ਵਾ ਇਹ ਸਿੱਖਾਂ ਦੇ ਨਾਲ ਹੁੰਦਾ ਆ ਸਿੱਖਾਂ ਦੇ ਨਾਲ ਹੀ ਹਮੇਸ਼ਾ ਹੀ ਸਿੱਖ ਵੱਖਰੇ ਰਾਜ ਦੀ ਦੇਸ਼ ਦੀ ਮੰਗ ਕਿਉਂ ਕਰਦੇ ਤਾਂ ਹੀ ਕਰਦੇ ਆ ਕਿਉਂਕਿ ਉਹਨਾਂ ਨਾਲ ਇਹੋ ਜਿਹੇ ਦੋਰੇ ਮਾਨਪੇਦ ਹੁੰਦੇ ਆ ਸਭਧਾਨ ਨੂੰ ਦੋ ਤਰ੍ਹਾਂ ਵਰਤੇ ਜਾਂਦਾ ਇੱਕ ਉਹ ਸਰਸੇ ਸਾਧਰਾ ਚੋਰ ਆ ਬੋਲਾ ਤੱਕਰੀ ਉਹਨੂੰ ਤੀਜੇ ਦਿਨ ਪ੍ਰੋਲ ਦੇ ਦਿੰਦੇ ਇੱਕ ਸਾਡੇ ਸਿੰਘ ਨੇ ਆ ਕੇ 5 ਮਿੰਟ ਉੱਤੇ ਗੱਲ ਕਰਨੀ ਪੰਜਾਬ ਦੀ ਗੱਲ ਕਰਨੀ ਆ ਸਿੱਖਾਂ ਦੀ ਗੱਲ ਕਰਨੀ ਆ ਖਡੂਰ ਸਾਹਿਬ ਦੇ ਹਲਕੇ ਦੀ ਗੱਲ ਕਰਨੀ ਆ ਉਹਨੂੰ ਤੁਸੀਂ ਬੋਲਣ ਦੇ ਦਿੰਦੇ ਆ ਗੱਲ ਦਿੱਲੀ ਕਰਨੀ ਤੇ ਪੰਜਾਬ ਨੂੰ ਕਾਹਦਾ ਡਰ ਪੈ ਗਿਆ। ਵੇਖੋ ਜੀ ਪੰਜਾਬ ਨੂੰ ਗੱਲ ਇਹ ਕਿ ਇੱਕ ਸਿੱਖ ਦੀ ਆਵਾਜ਼ ਬਾਹਰ ਨਹੀਂ ਆਉਂਦਣੀ। ਗੱਲ ਪੰਜਾਬ ਦੀ ਜਾਂ ਦਿੱਲੀ ਦੀ ਨਹੀਂ ਆ ਗੱਲ ਕਿ ਸਿੱਖ ਦੀ ਆਵਾਜ਼ ਬਾਹਰ ਨਹੀਂ ਆਉਂਦਣੀ। ਕਿਹਨੂੰ ਲੱਗਦਾ ਕਿ ਪੱਜਾ ਵੀ ਰਾਸ ਨਹੀਂ ਆਉਂਦੇ ਪੇ ਭਾਈ ਪੰਜਾਬੀ ਤੋਂ ਉਹਨਾਂ ਨੂੰ 47 ਤੋਂ ਬਾਅਦ ਨਹੀਂ ਰਾਸ ਆਇਆ। ਜੇ 47 ਤੋਂ ਬਾਅਦ ਰਾਸ ਆਉਂਦੇ ਜਿਹੜਾਈ ਪੇਸ਼ਾ ਕੌਮ ਕੌਂ ਕਹਿੰਦੇ। ਪਰ ਸਾਡ ਨੂੰ ਸਭ ਤੋਂ ਮਹਾਰੀ ਗੱਲ ਸਾਡੀ ਰੋਖ ਦੀ ਗੱਲ ਹੈ ਕਿ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਸਰਕਾਰਾਂ ਵਾਂ ਜਿਨ੍ਹਾਂ ਸਰਾਤੇ ਜੋ 17 ਸਜਈਆਂ ਪੱਗਾਂ ਸਜਈਆਂ ਉਹੀ ਸਾਡੇ ਤੇ ਜ਼ੁਲਮ ਕਰਨ ਲੀਆਂ ਅਗਲਾ ਸੰਘਰਸ਼ ਕੀ ਹੋਵੇਗਾ ਜੀ ਦੇਖੋ ਜੀ ਅੱਜ ਅਸੀਂ ਡੀਸੀ ਸਾਹਿਬ ਨੂੰ ਪਹਿਲਾਂ ਸੰਘਰਸ਼ ਕਰਦੇ ਹਾਂ ਉੱਥੇ ਮੋਰਚਾ ਲਾਉਨੇ ਆ ਸ਼ਾਮਾਂ ਤੱਕ ਵੇਦੇ ਆ ਉਸ ਤੋਂ ਬਾਅਦ ਫਿਰ ਅਗਲਾ ਸੰਘਰਸ਼ ਕਿੰਨੇ ਟਾਈਮ ਤੇ ਆਪ ਦੱਸਿਆ ਜਾਊਗਾ ਜੀ ਕਾ ਖਾਲਸਾ ਵਾਹੀ ਗੁਰਜੀ ਕੀ ਫਤਿਹ ਮੈਂ ਪ੍ਰੋਫੈਸਰ ਸਤਨਾਮ ਕੌਰ ਮੁਖਬਲਾਰਾ ਅਕਾਲੀ ਦਲ ਵਾਰਿਸ ਪੰਜਾਬ ਐਗਜ਼ੀਕਟਿਵ ਮੈਂਬਰ ਕਿਹਣਾ ਚੌਕ ਵੀ ਅੱਜ ਤੁਸੀਂ ਇਕੱਠੇ ਹੋਏ ਹੋ ਡੀਸੀ ਨੂੰ ਮਿਲਣਾ ਵਾ ਕੀ ਮੰਗਾਂ ਰੱਖੀ ਜਾ ਰਹੀ ਹੈ ਅਸੀਂ ਸਭ ਤੋਂ ਪਹਿਲੀ ਮੰਗ ਸਾਡੀ ਇਹ ਹੈ ਵੀ ਜੇ ਬਾਕੀਆਂ ਨੂੰ ਪੈਰੋਲ ਦਿੱਤੀ ਜਾ ਸਕਦੀ ਹੈ 18 ਲੱਖ ਦੀ ਨੁਮਾਇੰਦਗੀ ਕਰ ਰਹੇ ਭਾਈ ਅਮਰਪਾਲ ਸਿੰਘ ਜੀ ਖਾਲਸਾ ਨੂੰ ਕਿਉਂ ਪੈਰੋਲ ਨਹੀਂ ਮਲਾਤਕਾਰੀਆਂ ਨੂੰ ਦਿੱਤੀ ਜਾ ਰਹੀ ਹੈ ਇਸੇ ਤਰ੍ਹਾਂ ਜੰਮੂ ਕਸ਼ਮੀਰ ਦੇ ਐਮਪੀ ਨੇ ਉਹਨਾਂ ਨੂੰ ਬੋਲਣ ਦੀ ਇਜਾਜ਼ਤ ਮਿਲੀ ਹੈ ਵੀ ਇਹ ਇੱਕ ਤੁਸੀਂ ਬਹੁਤ ਵੱਡਾ ਜ਼ੁਲਮ ਹੈ ਲੋਕਤੰਤਰ ਦਾ ਘਾਣ ਹੈ ਵੀ ਪੰਜਾਬ ਦੇ ਐਮਪੀ ਨੂੰ ਜਿਹਨੂੰ ਲੋਕਾਂ ਨੇ ਜੇਲ੍ਹ ਵਿੱਚ ਬੈਠਿਆ ਇਨਾ ਪਿਆਰ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਲੈ ਕੇ ਉਹਨਾਂ ਦੀ ਨੁਮਾਇਦਗੀ ਕਰ ਰਿਹਾ ਹੈ ਤੇ ਕਿਉਂ ਇਹ ਲੋਕਲਾ ਅਮਰਤਪਾਲ ਨਾਲ ਤੱਕਾ ਨਹੀਂ ਜਾਂ ਸਾਡੇ ਨਾਲ ਤੱਕਾ ਨਹੀਂ ਇਹ 18 ਲੱਖ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜਾ ਕਿ ਇੱਕ ਬਹੁਤ ਕਾਨੂੰਨੀ ਸਾਜਿਸ਼ ਸਾਨੂੰ ਨਜ਼ਰ ਆਉਂਦੀ ਕਿਦਰ ਤੱਕ ਕੀ ਮਾਸ਼ਾ ਲੱਗ ਰਹੀ ਹੈ ਜਦ ਭਾਈ ਅਮਰਤਪਾਲ ਸੂਚਿ ਜਿਹੜਾ ਸੱਚ ਹੁੰਦਾ ਹੈ ਸੱਚ ਬਹੁਤ ਉਹਦੀ ਤਾਕਤ ਹੁੰਦੀ ਹੈ ਔਰ 1947 ਤੋਂ ਬਾਅਦ ਲਗਾਤਾਰ ਪੰਜਾਬ ਦੇ ਨਾਲ ਧੱਕਾ ਹੋ ਰਿਹਾ ਹੈ ਉਸ ਸੱਚ ਦਾ ਡਰ ਹੈ ਔਰ ਸੱਚ ਦਾ ਜਿਹੜਾ ਰਹਬਰ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਹੈ ਉਹਨੇ ਸੱਚ ਬੋਲਣਾ ਹੈ ਸੱਚ ਦੇ ਵਿੱਚ ਇਨਾ ਦਮ ਹੈ ਉਹ ਕਹਿੰਦੇ ਨੇ ਪੰਜਾਂ ਦਰਿਆਵਾਂ ਨੂੰ ਅੱਗ ਲੱਗ ਜਾਏਗੀ ਪੰਜਾਂ ਦਰਿਆਵਾਂ ਨੂੰ ਉਦੋਂ ਅੱਗ ਨਹੀਂ ਲੱਗਦੀ ਜਦੋਂ ਪੰਜਾਬ ਦੇ ਵਿੱਚ ਨਸ਼ੇ ਦਾ ਛੇਵਾਂ ਦਰਿਆ ਚਲਾ ਦਿੰਦੇ ਨੇ ਜਦੋਂ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨ ਦਿੱਤੀ ਜਾਂਦੀ ਹੈ ਸਭ ਤੋਂ ਵੱਡਾ ਵੇਖੋ ਲੋਕਤੰਤਰ ਦਾ ਘਾਣ ਐਮਪੀ ਸਾਡੇ ਉਹਨਾਂ ਦੇ ਤੁਸੀਂ ਬਲੇਮ ਲਾਉਂਦੇ ਹੋ ਵੀ ਉਹ ਬੋਲਦੇ ਨੇ ਸੱਚ ਬੋਲਦੇ ਨੇ ਉਹ ਬੜੇ ਬਹਾਦਰ ਨੇ ਲੋਕਾਂ ਦੀ ਆਵਾਜ਼ ਸਰਕਾਰਾਂ ਨੂੰ ਪਹੁੰਚਦੀ ਨਹੀਂ ਹੁੰਦੀ ਤੇ ਵਾਟ ਇਜ਼ ਦਾ ਫਾਲਟ ਆਫ ਦਾ ਫੈਮਿਲੀ ਪਿਛਲੇ ਦਿਨਾਂ ਤੁਸੀਂ ਦੇਖਿਆ ਹੈ ਕਿ ਉਹਨਾਂ ਦੇ ਮਾਤਾ ਜੀ ਨੂੰ ਆਪਣੀ ਬੱਚੀ ਨੂੰ ਮਿਲਣ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਇਹ ਤੇ ਇਹਨੂੰ ਤੁਸੀਂ ਲੋਕਤੰਤਰ ਕਹੋਗੇ ਉਹਨਾਂ ਦੇ ਪਿਤਾ ਜੀ ਨੂੰ ਅੱਗਿਆ ਨਹੀਂ ਮਿਲੀ ਉਹਨਾਂ ਦੀ ਵਾਈਫ ਨੂੰ ਨਹੀਂ ਮਿਲੀ ਤੁਸੀਂ ਦੱਸੋ ਬਾਰ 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 ਸਾਡੀਆਂ ਇਮੋਸ਼ਨਸ ਨੂੰ ਸਾਡੇ ਸੈਂਟੀਮੈਂਟਸ ਨੂੰ ਸਾਡੀ ਅੱਖ ਨੂੰ ਵੰਗਾਰਨਾ ਇਹ ਬਹੁਤ ਬੁਰੀ ਗੱਲ ਹੈ ਲੱਗਦਾ ਕਿ ਭਾਈ ਅਮਰਪਾਲ ਤੇ ਨੂੰ ਪੰਜਾਬ ਦੀ ਬਾਤ ਚੁੱਕੀ ਗਈ ਸੀ ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਇਹ ਚੀਜ਼ਾਂ ਕੇਂਦਰ ਸਰਕਾਰ ਨੂੰ ਰਾਸਪਤ ਨਹੀਂ ਕੇਂਦਰ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ ਜਿਨ੍ਹਾਂ ਨੇ ਨਸ਼ਿਆਂ ਦੇ ਵਪਾਰ ਕਰਨੇ ਆ ਜਿਨ੍ਹਾਂ ਨੇ ਗਲਤ ਕੰਮ ਕਰਨੇ ਆ ਜਿਨ੍ਹਾਂ ਨੇ ਲੋਕਾਂ ਨੂੰ ਗਮਰਾਹ ਕਰਨਾ ਹੈ ਜਿਨ੍ਹਾਂ ਨੇ ਐਜੂਕੇਸ਼ਨਲੀ ਕੁਝ ਨਹੀਂ ਕਰਨਾ ਜਿਨ੍ਹਾਂ ਨੇ ਹੈਲਥ ਦੇ ਮਾਮਲੇ 'ਚ ਕੁਝ ਨਹੀਂ ਕਰਨਾ ਔਰ ਪੰਜਾਬ ਨੂੰ ਡੇ ਬਾਈ ਡੇ ਉਹਨਾਂ ਨੇ دیਵਾ ਕਰਨਾ ਉਸ ਦੀ ਤਾਕਤ ਘਟ ਕਰਨੀ ਹੈ ਪੰਜਾਬ ਜਿਹੜਾ ਹੈ ਰੀੜ ਦੀ ਹੱਡੀ ਹੈ ਹਿੰਦੁਸਤਾਨ ਦੀ ਉਸ ਨੂੰ ਮਜ਼ਬੂਤ ਕਰਨ ਦੇ ਨਾਲ ਸਾਡਾ ਦੇਸ਼ ਮਜ਼ਬੂਤ ਹੋਏਗਾ। ਸਾਡੇ ਸਮੇਂ ਦੇ ਵਿੱਚ ਤੁਸੀਂ ਕਰ ਚੁੱਕਾ ਹੋਵੇਗੇ। ਹਾਂਜੀ ਆਉਣ ਵਾਲੇ ਸੰਘਰਸ਼ ਦੇ ਵਿੱਚ ਸਾਨੂੰ ਇਹ ਮਜਬੂਰ ਕਰਨਗੇ। ਮਜਬੂਰੀ ਵਿੱਚ ਅਸੀਂ ਬਿਲਕੁਲ ਅਸੀਂ ਲੋਕਤੰਤਰ ਦੀ ਪਾਲਣਾ ਕਰ ਰਹੇ ਹਾਂ। ਕਾਨੂੰਨਾਂ ਦੀ ਪਾਲਣਾ ਕਰਦੇ ਹਾਂ। ਕਨਸਟੀਟਿਊਸ਼ਨਲ ਵੇਦ ਨਾਲ ਸੀ ਚੱਲ ਰਹੇ ਹਾਂ ਤੇ ਬਾਰ-ਬਾਰ ਅਸੀਂ ਅਪੀਲ ਕਰਦੇ ਆ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਨੂੰ ਕਿ ਜਿਹੜੇ ਪੰਜਾਬ ਨੇ ਪੰਜਾਬੀ ਹਿੱਤ ਪੰਜਾਬੀ ਦੀ ਲੜ ਰਹੇ ਨੇ ਉਹਨਾਂ ਬਾਰੇ ਕੁਝ ਸੋਚੋ ਸਾਨੂੰ ਬੇਗਾਨੇ ਨਾ ਬਣਾਓ ਜੇ ਇਹਨਾਂ ਦੇ ਧੱਕੇ ਚੱਲਦੇ ਰਹੀ ਤਾਂ ਜਿਹੜਾ ਹੈ ਸੰਘਰਸ਼ ਟਿਕਾ ਹੋਏਗਾ